ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet family vlog ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ ਲੈ ਕੇ ਆਪਾਂ ਹਾਜ਼ਰ ਹੋਏ ਹਾਂ। ਤੁਸੀਂ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲੋ ਜੀ, ਹੁਣ ਆ ਗਈ ਹਨੇਰੀ ਸਾਡੇ ਬਹੁਤ ਜ਼ਿਆਦੇ, ਇੰਨੀ ਹਨੇਰੀ, ਸਾਰੇ ਪੱਤੇ ਪੁੱਤੇ ਝੜ ਗਏ। ਠੰਡੀ ਹਵਾ, ਬਹੁਤ ਜ਼ਿਆਦਾ ਠੰਡੀ ਹਵਾ ਹੈਗੀ। ਬੱਦਲ ਆ ਗਿਆ ਸੀ ਬਹੁਤ ਤੇਜ਼। ਅਸੀਂ ਧੋਤੇ ਸੀ ਕੱਪੜੇ, ਸਾਰੇ ਲਾਏ ਆ ਗਿੱਲੇ ਹੀ, ਅੰਦਰ ਧਰਨੇ ਪਏ। ਮੀਂਹ ਤਾਂ ਨਹੀਂ ਆਇਆ, ਮੀਂਹ ਆਊਗਾ, ਬੱਦਲ ਬਹੁਤ ਹੈ। ਹਮ ਹਮ ਓਏ ਹੋਏ ਹੋਏ, ਇੰਨੀ ਠੰਡੀ ਹਵਾ ਬਹੁਤ ਜ਼ਿਆਦਾ ਠੰਡੀ ਹੈ।
ਠੰਡੀ ਹੈ ਨਾ, ਇਧਰੋਂ ਮੀਂਹ ਪੈ ਰਿਹਾ ਸੀ ਮੈਨੂੰ ਲੱਗਦਾ।
ਰਸ਼ਮੀਨ ਹੋ ਜਾਂਦਾ। ਕੱਸੀ ਚ ਪਾਣੀ ਆ ਗਿਆ ਆਪਣੇ, ਉਹ ਤਾਰ ਦਿਓ ਮੰਮੀ।
ਸਹੀ ਬਾਈ ਜੀ।
ਰਸ਼ਮੀਨ ਲਿਆਇਆ ਸੀ ਸਕੂਲ ਚੋਂ ਜਿਹੜਾ ਗਣੇਸ਼ ਜੀ ਆ ਕੇ ਬਣਾਏ ਸੀ ਨਾ ਇਹਨਾਂ ਨੇ ਸਕੂਲ, ਉਹ ਆਪਣੇ ਪਿਆ ਹੀ ਆ ਹਨਾ। ਨੇਰੀ ਨਾ ਸੱਚੀ ਹਵਾ ਨਾ ਪਿੱਛੇ ਹੀ ਜਾਏਗਾ ਬੇਟੇ। ਸਿਰਕੀ ਅੰਦਰ ਆਉਣ ਨੂੰ ਕਰਦੀ ਆ ਜੋ ਭਰ ਗਏ। ਬਹੁਤ ਜ਼ਿਆਦਾ ਨੇਰੀ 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 ਨੇਰੀ। ਇੱਧਰ ਸਾਰੇ ਫੁੱਲ ਝੜ ਗਏ, ਤੋਰੀਆਂ ਦੀਆਂ ਵੇਲਾਂ। ਲੋ ਹਾਂ, ਕਣੀਆਂ ਵੀ ਆ ਗਈਆਂ। ਆ ਗਿਆ ਗੱਜਦਾ ਮੈਂ। ਹੁਣ ਆਏ ਆਂਗੇ ਗੱਡੀ ਧੋਣ ਹੈ। ਲਓ ਜੀ, ਹੁਣ ਇਹ ਲੱਗੇ ਗੱਡੀ ਧੋਣ ਨੇਰੀ ਦਾ, ਨੇਰੀ ਦੇ ਵਿੱਚ। ਹੁਣ ਤਾਂ ਮੀਂਹ ਆ ਜਾਣਾ ਹੈਗਾ।
ਦਰ ਤੇ ਬੰਦ ਕਰ ਕਰੀ ਪੈਰ ਕਰਾਂ।
ਟੂਟੀ ਸਿਰਕੀ ਵੇਖੋ। ਰਸ਼ਮੀਨ ਕਿੱਥੇ ਚੜਿਆਂਗਾ? ਆ ਜਾ। ਹਵਾ ਰੁਕ ਗਈ, ਇੱਕ ਪਾਸੇ ਧੋਤੀ ਹੈ ਨਾ।
ਹੋ ਗਿਆ ਸੀ ਨੈਕਸਟ ਡੇ ਤੇ ਕੱਲ ਬਹੁਤ ਆਈ ਸੀਗੀ ਹਨੇਰੀ ਦੁਪਹਿਰੇ ਤੇ ਹੁਣ ਅੱਜ ਥੋੜਾ ਥੋੜਾ ਮੀਂਹ ਪੈ ਰਿਹਾ ਸੀ ਸਵੇਰੇ। ਥੋੜਾ ਹੀ ਹੈ ਮੀਂਹ, ਇੰਨਾ ਜ਼ਿਆਦਾ ਹੈ ਨਹੀਂ ਤੇ ਮੌਸਮ ਹੋਇਆ ਪਿਆ ਬਹੁਤ ਜ਼ਿਆਦਾ ਠੰਡਾ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਵਧੀਆ ਹਵਾ ਵੀ ਚੱਲ ਰਹੀ ਹੈ ਤੇ ਮੀਂਹ ਥੋੜਾ ਥੋੜਾ ਆ ਰਿਹਾ ਹੈਗਾ ਤੇ ਸਵੇਰ ਵੇਲੇ ਮੀਂਹ ਜ਼ਿਆਦਾ ਸੀਗਾ ਤੇ ਹੁਣ ਥੋੜਾ ਸੀਗਾ, ਦੇਖੋ ਸੁੱਕ ਗਿਆ। ਤੇ ਰਸ਼ਮੀਨ ਆਉਣ ਵਾਲਾ ਹੈਗਾ ਸਕੂਲੋਂ ਤੇ ਮੈਂ ਆਖਿਆ ਚਲੋ ਮੈਂ ਇਹਨੇ ਬਲੌਗ ਸ਼ੂਟ ਕਰ ਲਾਂ। ਕੰਮ ਧੰਦਾ ਸਾਰਾ ਕਰ ਲਿਆ ਸੀਗਾ, ਰੋਟੀ ਖਾ ਲਈ ਸੀਗੀ ਤੇ ਬਣਾ ਲਈ ਤੇ ਇੱਧਰ ਵੀ ਆਪਾਂ ਸਾਰੀ ਸਾਫ ਸਫਾਈ ਕਰਤੀ। ਉੱਧਰ ਆ ਗਿਆ ਰਸ਼ਮੀਨ, ਰਸ਼ਮੀਨ ਆ ਗਿਆ ਸਕੂਲੋਂ।
ਬੈਗ ਛੱਡਿਆ ਸਕੂਲ 'ਚ ਹੀ ਮੈਂ।
ਨਹੀਂ ਨਹੀਂ, ਅੱਜ ਰਸ਼ਮੀਨ ਆਇਆ ਸਾਈਕਲ ਤੇ, ਹਨਾ ਰਸ਼ਮੀਨ? ਮਸਾਂ ਡਿੱਗਿਆ ਆ ਕੇ। ਹੈ ਰਸ਼ਮੀਨ, ਅੱਜ ਮੋਟਰਸਾਈਕਲ ਹੈ ਨਹੀਂ ਸੀ, ਸਾਈਕਲ ਤੇ ਰਸ਼ਮੀਨ ਆਇਆ ਸਕੂਲੋਂ।
ਸਮੈਲ ਕਿਹਦੀ ਆਈ ਜਾਂਦੀ ਅੰਦਰ?
ਹਮ। ਬੈਗ ਪਾਪਾ ਜੀ ਲਈ ਆਉਂਦੇ ਆ ਤੇ ਤੂੰ ਪਿੱਛੇ ਟੰਗ ਲੈਂਦਾ ਸਾਈਕਲ ਤੇ ਕਿ ਥਾਂ ਹੈ ਨਹੀਂ। ਲੈ ਚੇਂਜ ਕਰ,
ਪਹਿਲਾਂ ਬੰਦ ਤਾਂ ਕਰੋ।
ਚੇਂਜ ਕਰੋ। ਬਲੌਗ ਚ ਇੰਨਾ ਹੀ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ Subscribe, like and share ਵੀ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਮੇਰਾ ਬਲੌਗ ਕਿਵੇਂ ਲੱਗਿਆ ਤੇ ਮੀਂਹ ਕਿੱਥੇ ਕਿੱਥੇ ਪੈ ਰਿਹਾ ਹੈਗਾ।
ਚੈਨਲ ਨੂੰ ਕਰ ਲਿਓ subscribe.
ਤੇ ਮਿਲਦੇ ਆ ਇੱਕ ਨਵੇਂ ਬਲੌਗ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ।